ਸਦੀਕ ਸਾਹਿਬ ਨੇ ਨਾ ਜੀ ਕੱਢ ਕੇ ਰਿਵਾਲਵਰ ਤੇ ਖੜ੍ਹ ਗਿਆ। ਆਂਹਦਾ, ਆਓ ਕਿਹੜਾ ਆਉਂਦਾ ਗਾਂਹ, ਤੇ 10-10 ਕਰਮਾਂ ਪਿੱਛੇ ਡਿੱਗੇ। ਅਸੀਂ ਕਿਹਾ, ਹੁਣ ਵੀ ਤਾਂ ਖੜ੍ਹੇ ਹੀ ਹੋ ਲੋਕੋ, ਸਬਰ ਹੀ ਕਰ ਲਓ। ਇਹ ਉਹ ਗੱਲਾਂ ਸਾਰੀਆਂ ਯਾਦ ਆ ਜੀ।
ਸਦੀਕ ਸਾਹਿਬ ਦਾ ਬਹੁਤ ਬਹੁਤ।
ਹਾਂਜੀ।
ਪੁਰਾਣੀ ਯਾਦ ਕੋਈ ਤੁਹਾਡੇ?
ਨਾ ਪੈਂਦੀ ਤੀਆਂ ਚ ਧਮਾਲ ਵੇ।
ਬੀਬਾ ਜੀ, ਇੱਕ ਤੁਹਾਡੇ ਯਾਦ ਹੋਊ, ਕਿਸੇ ਅਖਾੜੇ 'ਚ ਸਦੀਕ ਸਾਹਿਬ ਨੇ ਪੈਰ ਕਿਤੇ ਤੁਹਾਡਾ ਮਿੱਧਿਆ ਤੇ ਉਹ ਇੱਕ ਬੰਦਾ ਉਹਦੇ ਨਾਲ ਮਾਰ ਤੱਕ ਪੈ ਗਿਆ ਵੀ ਤੂੰ ਯਾਰ ਇੰਨਾ ਕੋਮਲ ਉਹ ਸੀ, ਤੇ ਤੂੰ ਪਸ਼ੂਆਂ ਵਾਂਗੂ ਐਂ ਕਰਦਾ। ਜਮਾਂ ਦੇਖਣ ਦੀ ਗੱਲ, ਕੋਈ ਬੰਦਾ ਕੋਲੇ ਦੱਸੇ ਮੈਨੂੰ। ਆਂਹਦੇ ਯਾਰ ਵੀ ਮੰਨ ਲਓ ਇੰਨਾ ਸਤਿਕਾਰ ਕਰਦੇ ਸੀਗੇ ਜੀ, ਵੇਖੋ।
ਇੱਕ ਮੈਂ ਹੋਰ ਤੁਹਾਨੂੰ ਗੱਲ ਸੁਣਾਉਣਾ ਉਧਰ ਦੀ, ਗੜ੍ਹਸ਼ੰਕਰ ਦੀ ਜੀ। ਉਹਨੇ ਬੰਦੇ ਨੇ ਗੱਲ ਸੁਣਾਈ ਵੀ ਪਹਿਲੇ ਦਿਨ ਮੈਂ ਨੌਕਰੀ ਤੇ ਗਿਆ।
ਦਰੀ ਵਿਛਾ ਕੇ ਥੱਲੇ ਜੀ।
ਅੱਛਾ ਜੀ।
ਤੇ ਹਾਂ, ਥੱਲੇ ਦਰੀ ਵਿਛਾ ਕੇ ਮੈਕ ਲਾ ਕੇ ਉੱਚੀ ਜਗ੍ਹਾ ਤੇ ਸਟੇਜ ਬਣਾ ਲੈਣੀ, ਥੱਲੇ ਲੋਕਾਂ ਨੇ ਨੀਵੇਂ ਥਾਂ ਬਹਿ ਜਾਣਾ।
ਬੀਬੀ ਆਂਹਦੇ ਨਾ ਲੱਕੜ ਤੇ ਬੰਨ੍ਹ ਕੇ, ਲੱਕੜ ਤੇ ਉਹ ਮੈਕ ਬੰਨ੍ਹ ਲਏ ਰੁਮਾਲ ਨਾਲ।
ਹਾਂਜੀ, ਹਾਂ। ਲੋਕੀ ਨਾ ਜੀ, ਅਸੀਂ ਤੁਹਾਨੂੰ ਕਈ ਸਿਆਣਾ ਬਜ਼ੁਰਗਾਂ ਇਹ ਏਰੀਏ 'ਚ ਆਮ ਸੁਣਦੇ ਰਹੇ ਹਾਂ। ਲੋਕ ਨਾ ਜੀ ਦੁਪਹਿਰੇ ਸੀਗੇ ਰੂੜੀਆਂ ਤੇ ਬੈਠ ਜਾਂਦੇ ਸੀ, ਰੂੜੀਆਂ ਤੇ। ਦੇਖੋ ਤੁਸੀਂ, ਗੋਹਾ ਹੁੰਦਾ ਸੀ, ਰੂੜੀਆਂ ਦੇ ਗੋਹੇ ਤੇ ਬੈਠ ਜਾਂਦੇ ਸੀ।
ਸੌਣ ਦਾ ਮਹੀਨਾ ਗਾਣਾ, ਜੋ ਸੌਣ ਦਾ ਮਹੀਨਾ ਪੈਂਦੀ ਤੀਆਂ ਚ ਧਮਾਲ ਵੇ।
ਬੀਬਾ ਜੀ।
ਬਹੁਤ ਪੀਂਘਾਂ, ਮੈਂ ਤਾਂ ਪੁਰਾਣਾ ਸਮਾਂ ਵੀ ਦੇਖਿਆ ਤੇ ਨਵਾਂ ਵੀ ਦੇਖਿਆ, ਉਦੋਂ ਵਿਚਕਾਰਲਾ ਵੀ ਦੇਖਿਆ, ਚੰਗਾ ਵੀ ਦੇਖਿਆ, ਮਾੜਾ। ਬਹੁਤ ਅਸੀਂ ਧਰਤੀ ਤੋਂ ਹੀ ਉੱਠੇ ਸੀ। ਮੈਂ ਤਾਂ ਲੱਗਦਾ ਮੈਂ ਧਰਤੀ 'ਚ ਪੈਦਾ ਹੋਈ ਸੀ। ਸੋ ਹਾਂ, ਬਹੁਤ।
ਫਰਵਰੀ 1982 ਨੂੰ ਲੱਗਿਆ ਜੀ ਅਖਾੜਾ।
ਹਾਂ, ਗਾਣੇ ਵੀ ਚੰਗੇ ਸੀ, ਸਾਰਾ ਕੁਝ ਚੰਗਾ।
42 ਸਾਲ ਹੋ ਗਏ ਜੀ।
ਹਾਂ, 42 ਸਾਲ ਹੋ ਗਏ।
ਕਿੰਨੇ?
42 ਸਾਲ।
42 ਹੋ ਗਏ ਬੀਬੀ, ਉਦੋਂ ਤੁਸੀਂ 30 ਕੁ ਸਾਲ ਦੇ ਸੀਗੇ।
ਮੈਂ 30 ਕੁ ਸਾਲ ਦੀ।
32 ਕੁ ਸਾਲ ਦੀ ਉਮਰ ਸੀ।
30, 32 ਲਾ ਲਓ।
ਉਦੋਂ ਤਾਂ ਫਿਰ ਹਾਂ, ਨਹੀਂ, ਗੀਤ ਸਾਡੇ ਮਹਾਰਾਜ ਦੀ ਕਿਰਪਾ ਨਾਲ ਸਾਰੇ ਹੀ ਚੰਗੇ ਸੀਗੇ। ਤੇ ਇੱਕ ਸੀਗਾ ਇੱਕ ਗੀਤ, ਘੜਿਆ ਝੋਨਾ ਤੋਂ ਮੈਨੂੰ ਲਾ ਦੇ ਪਾਰ ਵੇ, ਹਾਂ, ਤੇ ਉਹ ਵੀ ਮੇਰੇ ਮਨ ਨੂੰ ਬਹੁਤ। ਇੱਕ ਲੈ ਖ਼ਬਰ ਨਿਆਣੀ ਦੀ ਬਾਬਲਾ ਹਾਂ, ਹਾਂ।
ਦਰਦ ਵੰਡਾਣਾ।
ਤੇ ਗੀਤ ਤਾਂ ਸਾਰੇ ਸਾਡੇ, ਜੇ ਦੇਖਿਆ ਜਾਵੇ ਤਾਂ ਮੁੱਕ ਗਈ ਫੀਮ ਡੱਬੀ ਚੋਂ ਯਾਰੋ, ਇਹ ਹਾਸੇ ਦਾ ਗੀਤ ਸੀ ਬਹੁਤ। ਅਮਲੀ ਦਾ ਉਹ ਅੱਖਾਂ ਅੱਗੇ ਸਾਹਮਣੇ ਸੀਨ ਆ ਜਾਂਦਾ, ਅਮਲੀ ਕੀ ਕਰਦਾ ਹੋਣਾ, ਉਹਦੀ ਘਰ ਵਾਲੀ ਕਿਵੇਂ ਦੂਜੀ। ਇੱਕ ਸਾਡਾ ਗੀਤ ਸੀਗਾ, ਦੁਪਹਿਰੇ ਕੁੱਤੀ ਭੌਂਕਦੀ ਸਾਧ ਦੀ।
ਮਲਕੀ ਕੀ ਮਾਂ ਜੀ, ਇੱਕ ਕਿੰਨਾ ਵਧੀਆ।
ਮਲਕੀ ਕੀ ਮਾਂ।
ਹਦਵਾਣੇ ਦੇ ਭੁਲੇਖੇ ਘੜਾ ਭੰਨਿਆ।
ਇੱਕ ਬੀਬਾ ਜੀ, ਜਦੋਂ ਅਖਾੜਾ ਲੱਗਦਾ ਸੀ ਤੇ ਸਦੀਕ ਸਾਹਿਬ ਸਟੇਜ ਤੇ ਤੁਹਾਡੇ
ਡਰ ਜਾਂ ਭੈ ਨਹੀਂ ਲੈ, ਮਹਿਸੂਸ ਨਹੀਂ ਹੁੰਦਾ ਸੀਗਾ ਜੀ।
ਉਹ ਐਕਟਿੰਗ ਹੁੰਦੀ ਸੀ ਸਾਡੀ, ਐਕਟਿੰਗ।
ਜਿਵੇਂ 100 ਦੇ ਨੋਟ ਤਾਂ ਮੈਨੂੰ ਲੱਗਦੀ, ਉਹਦੇ ਚ ਕਿੱਡੀ ਵਧੀਆ ਐਕਟਿੰਗ ਆ ਸਦੀਕ ਸਾਹਿਬ ਦੀ,
ਹਾਂ, ਨਹੀਂ ਤੇ ਗੁੱਡ ਐਕਟਰ ਭਾਜੀ।
ਕਿੰਨਾ ਕਿੰਨਾ ਸਮਾਂ ਗਾਇਆ ਜੀ ਨਾਲ ਲਗਾਤਾਰ ਵੀ, ਜਿਵੇਂ ਤੁਸੀਂ ਕਦੋਂ ਤੋਂ ਸ਼ੁਰੂਆਤ ਹੋ ਗਈ ਸੀ?
ਹਾਂ, 35, 36 ਸਾਲ ਗਾਇਆ ਤੇ ਬਾਕੀ ਸਭ ਠੀਕ ਹੈ। ਮੈਂ ਗਾਉਂਦੀ ਤਾਂ ਉਦੋਂ ਪਹਿਲਾਂ ਦੀ ਵੀ ਸੀ।
ਤੇ ਹੁਣ ਤਾਂ ਸਦੀਕ ਸਾਹਿਬ ਐਮਪੀ ਬਣ ਗਏ, ਮੰਨ ਲਓ ਇੱਕ ਮੰਤਰੀ ਬਣ ਗਏ ਹਨਾ, ਤੇ ਮਿਲਦੇ ਰਹਿੰਦੇ ਆ ਜੀ?
ਹਾਂ, ਮਿਲਦੇ ਰਹਿੰਦੇ ਆ, ਮਿਲਦੇ ਰਹਿੰਦੇ ਆ, ਹਾਂ।
ਹਾਂ, ਠੀਕ ਹੈ। ਚਲੋ।
ਅੱਛਾ, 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 ਠੀਕ ਹੈ। ਚਲੋ ਬੀਬਾ ਜੀ, ਬਹੁਤ ਧੰਨਵਾਦ। ਗਰਮੀ ਵੈਸੇ ਜ਼ਿਆਦਾ ਜੀ।
ਹਾਂ, ਜੋ ਆਉਣ ਵਾਲੇ ਗੀਤਾਂ 'ਚ ਫਰਕ ਹੈ ਥੋੜ੍ਹਾ ਜਿਹਾ, ਸਾਡੇ ਵੇਲੇ ਥੋੜ੍ਹਾ ਜਿਹਾ, ਥੋੜ੍ਹਾ ਨਹੀਂ, ਬਹੁਤ ਵਧੀਆ ਹੁੰਦਾ ਸੀ।
ਨਹੀਂ, ਰੂਹ ਨੂੰ ਸਕੂਨ ਦਿੰਦੇ ਸੀ ਤੁਹਾਡੇ ਗੀਤ ਸੀ ਜਿਹੜੇ, ਹੁਣ ਉਹ ਭਟਕਣਾ ਪੈਦਾ ਕਰਦੇ ਆ ਸ਼ਬਦ।
ਹਾਂ, ਰਿਸ਼ਤਿਆਂ ਦੇ ਹੁੰਦੇ। ਹਾਂ, ਹੁਣ ਸ਼ਾਂਤੀ ਨਹੀਂ ਮਿਲਦੀ, ਉਹ ਗਾਣੇ ਸੁਣ ਕੇ ਨਾ ਧੜਕਣ ਵਧਣ ਲੱਗ ਜਾਂਦੀ ਹੈ ਵੀ ਕੀ ਕਰੀ ਜਾਂਦੇ, ਕੀ ਕਰੀ ਜਾਂਦੇ।
ਹਾਂ,
ਮੈਨੂੰ ਤਾਂ ਲੱਗਦਾ ਬਾਕੀ ਸੁਣਨ ਵਾਲਿਆਂ ਨੂੰ, ਅੱਜ ਕੱਲ੍ਹ ਦੇ ਬੱਚਿਆਂ ਨੂੰ।
ਨਹੀਂ, ਸਭ ਨੂੰ ਹੀ ਲੱਗਦਾ ਜੀ, ਸਭ ਨੂੰ ਲੱਗਦਾ ਇਹ ਦਿਲ ਦੀ ਧੜਕਣ ਵੱਧਦੀ ਹੈ ਜੀ ਉਹਨਾਂ ਨਾਲ।
ਹਾਂਜੀ, ਹਾਂ। ਸੋ ਮੈਂ ਇਹ ਕਹਿੰਦੀ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਸੋਹਣੀ ਪੋਇਟ ਗਾਓ, ਸੋਹਣੀ ਜਿਹੜੀ ਨਾ ਦਿਲ ਨੂੰ ਟੁੰਬੇ, ਪਿਆਰ ਇੱਕ ਦੂਜੇ ਨਾਲ ਪਿਆਰ ਵਧੇ, ਕਿਸੇ ਨਾਲ ਵੀ ਤੁਸੀਂ ਕਿਸੇ ਨੂੰ ਆਪਣੀ ਮਹਿਬੂਬਾ ਨੂੰ ਕਰਦੇ ਹੋ ਉਹਦੇ ਨਾਲ ਵਧੇ, ਤੁਸੀਂ ਆਪਣੇ ਭਰਾ ਨੂੰ ਕਰਦੇ ਹੋ, ਆਪਣੀ ਬੱਚੀ ਨਾਲ ਕਰਦੇ ਹੋ, ਆਪਣੇ ਉਹਨਾਂ ਨਾਲ ਮੁਹੱਬਤ ਵਧੇ, ਨਾ ਕਿ ਤੁਹਾਡੀ ਘਟੇ।
ਹੂੰ ਜੀ।
ਠੀਕ ਹੈ, ਉਹ ਵੀ ਸੁਣ, ਜਿਵੇਂ ਮੇਰਾ ਇੱਕ ਗੀਤ ਸੀਗਾ, ਮੇਰੀਏ ਨੀ ਮਾਏ ਮੇਰੇ ਦਿਲਾਂ ਦੀਆਂ ਮਹਿਰਮੇ, ਬੁੱਝ ਮੇਰੀ ਮੁੱਠੀ ਵਿੱਚ ਕੀ।
ਬੁੱਝ ਮੇਰੀ ਮੁੱਠੀ ਵਿੱਚ।
ਇਹੋ ਜਿਹੇ ਗੀਤ ਕੁੜੀਆਂ ਵੀ ਗਾਣ, ਕੁੜੀਆਂ ਵੀ ਹੁਣ ਮੈਂ ਕਰ ਦੂੰ ਤੇਰੀ ਜਾਨ ਲੱਗੇ ਐ ਕਰ ਦੂੰ, ਪਤਾ ਨਹੀਂ ਕੀ ਗਾਈ ਜਾਂਦੇ, ਤੇ ਸਾਜ਼ ਬਹੁਤੇ ਹੁੰਦੇ ਆ ਤੇ ਆਵਾਜ਼ਾਂ ਸੁਣਦੀਆਂ ਨਹੀਂ ਹੈ।
ਹਾਂ, ਪਹਿਲਾਂ ਆਵਾਜ਼ਾਂ ਸੁਣਦੀਆਂ ਸੀ, ਸਾਜ਼ ਹਿਸਾਬ ਦੇ ਹੁੰਦੇ ਸੀ।
ਹਾਂ, ਸੋ ਮੈਂ ਨਿੰਦਦੀ ਨਹੀਂ ਕਿਸੇ ਨੂੰ, ਨਿੰਦ ਤੇ ਥੋੜ੍ਹਾ ਬਹੁਤ ਕਿਸੇ ਨੂੰ ਦੁੱਖ ਵੀ ਲੱਗਦਾ। ਸੋ ਇਹ ਹੈ, ਸਿਆਣੇ ਬਣੋ ਸਾਰੇ, ਗਾਣ ਵਾਲੇ ਵੀ ਔਰ ਸੁਣਨ ਵਾਲੇ ਵੀ, ਸੁਣਨ ਵਾਲੇ ਵੀ ਉੱਦਾਂ ਦੇ ਹੋਏ ਹੋਏ ਆ।
ਹਾਂ,
ਹਾਂ, ਉਹ ਵੀ ਬਸ ਉੱਦਾਂ ਦੇ ਹੀ ਹੋਏ ਹੋਏ। ਸੋ ਇਸ ਵਾਤਾਵਰਨ ਨੂੰ ਥੋੜ੍ਹਾ ਜਿਹਾ ਸੰਭਾਲੋ। ਔਰ ਹਾਂ, ਤੂੰ ਕੀ ਕਹਿੰਦਾ ਸੀ?
ਅੱਜ ਵੀ ਬਾਈ ਤੁਸੀਂ ਦੇਖੋ ਵੀ ਇੱਕ ਬਜ਼ੁਰਗ ਆ ਹਨਾ, ਬਜ਼ੁਰਗ, ਤੁਸੀਂ ਬਜ਼ੁਰਗਾਂ 'ਚ ਬੈਠ ਕੇ।
ਸਹੀ ਗੱਲ ਹੈ। ਅੱਜ ਮੈਂ ਤੁਹਾਨੂੰ ਗੱਲ ਦੱਸਦੀ ਹਾਂ, ਮੈਂ ਨਾ ਬਜ਼ੁਰਗਾਂ 'ਚ ਬਹਿ ਕੇ ਇੰਨੀ ਖੁਸ਼ ਰਹਿੰਦੀ ਹਾਂ, ਜਾਂ ਮੈਂ ਬੱਚਿਆਂ 'ਚ ਬਹਿ ਕੇ ਬਹੁਤ ਖੁਸ਼ ਰਹਿੰਦੀ ਹਾਂ ਜਾਂ ਬਜ਼ੁਰਗਾਂ 'ਚ, ਕਿਉਂਕਿ ਅਸੀਂ ਇੱਕੋ ਜਿਹੇ ਹੋ ਜਾਂਦੇ ਹਾਂ।
ਜੀ ਜੀ, ਹਾਂਜੀ ਹਾਂਜੀ।
ਸੋ ਇਹ ਬਹੁਤ ਵਧੀਆ ਲੱਗਦਾ ਬਜ਼ੁਰਗਾਂ 'ਚ ਬਹਿ ਕੇ ਵੀ ਇਹਨਾਂ ਨੇ ਵੀ ਆਪਣੇ 'ਤੇ ਸਾਰੇ ਦੁੱਖ ਸੁੱਖ ਹੰਢਾਏ ਆ, ਗਰੀਬੀ ਤੋਂ ਅਮੀਰੀ, ਅਮੀਰੀ ਤੋਂ ਹੁਣ ਐਸ ਅਵਸਥਾ 'ਚ ਆਏ ਹੋਏ। ਸੋ ਮੈਂ ਇਹਨਾਂ ਦਾ, ਮੇਰੇ ਇਸ ਪ੍ਰੋਗਰਾਮ 'ਚ ਸਾਰੇ ਹੀ ਬਹੁਤ ਬਜ਼ੁਰਗ ਆਏ ਸੀਗੇ, ਸੋ ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ। ਹਾਂ, ਇਹ ਮੈਂ ਆਉਣ ਵਾਲੇ ਜਨਰੇਸ਼ਨ ਨੂੰ, ਤੁਹਾਡੇ ਪਿੰਡਾਂ ਦੇ ਲੋਕਾਂ ਨੂੰ ਵੀ ਕਹੂੰਗੀ, ਆਪਣੇ ਜੇ ਜਿੰਨੀ ਵੀ ਖੇਤੀਬਾੜੀ ਤੁਹਾਡੀ ਜਗ੍ਹਾ ਹੈਗੀ, ਉਹਦੇ ਆਲੇ ਦੁਆਲੇ ਦਰਖਤ ਹੀ ਲਾ ਲੈਣ ਚਾਰ, ਉਹ ਬਹੁਤ ਵਧੀਆ। ਸੋ ਆਉਣ ਵਾਲੀ ਜੇ ਜਨਰੇਸ਼ਨ ਹੈ ਜਿਹੜੀ ਮੇਰੀ, ਉਹਨਾਂ ਨੂੰ ਵੀ, ਬੱਚਿਆਂ ਨੂੰ ਵੀ ਕਹੂੰਗੀ ਨਸ਼ਿਆਂ ਤੋਂ ਮੁਕਤ ਰਹੋ। ਨਸ਼ੇ ਜ਼ਿੰਦਗੀ ਬਹੁਤ ਕੀਮਤੀ ਹੈ, ਮਸਾਂ ਮਿਲੀ ਹੈ। ਸੋ ਦਰਖਤਾਂ ਵੱਲ ਜ਼ਿਆਦਾ ਧਿਆਨ ਦਿਓ, ਦਰਖਤਾਂ ਵੱਲ ਜ਼ਿਆਦਾ ਧਿਆਨ ਦਿਓ। ਹਰਿਆਵਲ ਜਿੰਨੀ ਤੁਹਾਡੇ ਪਿੰਡ 'ਚ ਹੋਊਗੀ, ਤੁਹਾਡੇ ਪਿੰਡ 'ਚ ਠੀਕ ਹੈ, ਖੇਤੀ ਤੁਸੀਂ ਕਰਦੇ ਹੋ, ਬਹੁਤ ਵਧੀਆ ਮਿਹਨਤ ਕਰਦੇ ਹੋ, ਪਰ ਦਰਖਤ ਵੀ ਲਾਓ। ਦਰਖਤ ਤੁਸੀਂ ਫਰੂਟਾਂ ਦੇ ਲਾ ਲਓ, ਨਿੰਮ ਲਾਓ, ਨਿੰਮ ਜ਼ਿਆਦਾ ਬੈਟਰ, ਚੰਗੀ ਹੁੰਦੀ ਹੈ, ਕਿਉਂਕਿ ਇਹ ਉਹ ਮਤਲਬ ਅੱਖਾਂ ਅੱਖਾਂ ਫੋੜੇ ਫੜ ਬਿਮਾਰੀਆਂ ਤੋਂ ਦੂਰ ਕਰਦੀ।
ਹੂੰ ਆਹੋ, ਬਿਮਾਰੀਆਂ ਤੋਂ ਵੀ।
ਨਿੰਮ ਦੇ ਪੱਤੇ ਆਪਣੇ ਖਾ ਲਓ ਤੁਸੀਂ, ਤਾਂ ਠੀਕ ਰਹਿੰਦੇ ਹੋ। ਸ਼ੂਗਰ ਵਗੈਰਾ ਨਾ।
ਹਾਂ, ਨਮੋਲੀਆਂ ਖਾ ਲਓ ਜਾਂ ਦਵਾਈਆਂ।
ਹਾਂਜੀ, ਹਾਂ, ਨਮੋਲੀਆਂ ਅਸੀਂ ਵੈਸੇ, ਮੈਂ ਵੈਸੇ ਬਚਪਨ 'ਚ ਬਹੁਤ ਨਮੋਲੀਆਂ ਖਾਧੀਆਂ, ਸਾਡੇ ਕੋਲ ਨਿੰਮ ਹੁੰਦੀ ਸੀ।
ਹਾਂਜੀ।
ਆਕਸੀਜਨ ਮਿਲਦੀ ਹੈ ਜੀ ਇਹਨਾਂ ਤੋਂ।
ਹਾਂ, ਬਹੁਤ ਖਾਧੀਆਂ, ਬਹੁਤ ਮਿੱਠੀਆਂ, ਉਹੀ ਸਾਨੂੰ ਅੰਬਾਂ ਵਰਗੀਆਂ ਲੱਗਦੀਆਂ ਸੀ।
ਹੂੰ ਤੇ ਬੀਬਾ ਜੀ, ਇੱਕ ਵੈਸੇ ਤਾਂ
ਸੋ ਵੱਡਾ ਜਿਹਾ ਹੁਣ ਬੋਹੜ ਦੇ ਥੱਲੇ ਸੀ ਆਪਾਂ ਸਨਮਾਨ ਮੇਰਾ ਹੋਇਆ। ਤੇ ਏਦਾਂ ਹੀ ਬੋਹੜ ਸੀ, ਉਹ ਬਹੁਤ ਪੁਰਾਣਾ ਬੋਹੜ ਸੀ। ਮੈਂ ਉਹ ਬੋਹੜ ਦੇ ਪੱਤੇ ਤੋੜ ਕੇ ਲਿਆਂਦੀ ਸੀ, ਉਹ ਲੱਕੜ ਦੀ ਫੱਟੀ ਹੋਣੀ, ਮੈਂ ਵੀ ਤਕੜੀ ਹੁੰਦੀ ਸੀ। ਹੁਣ ਉਹ ਜੋ ਦੇਖਦੇ ਹਾਏ ਹਾਏ ਕਰ ਲੈਂਦੇ ਸੀ। ਹੁਣ ਉਹ
ਉਦੋਂ ਪੀਂਘਾਂ ਝੂਟਦੇ ਹੋਵੋਗੇ ਜੀ?
ਬਹੁਤ ਪੀਂਘਾਂ। ਮੈਂ ਤਾਂ ਪੁਰਾਣਾ ਸਮਾਂ ਵੀ ਦੇਖਿਆ ਤੇ ਨਵਾਂ ਵੀ ਦੇਖਿਆ, ਉਦੋਂ ਵਿਚਕਾਰਲਾ ਵੀ ਦੇਖਿਆ, ਚੰਗਾ ਵੀ ਦੇਖਿਆ, ਮਾੜਾ। ਬਹੁਤ ਅਸੀਂ ਧਰਤੀ ਤੋਂ ਹੀ ਉੱਠੇ ਸੀ। ਮੈਂ ਤਾਂ ਲੱਗਦਾ ਮੈਂ ਧਰਤੀ 'ਚ ਪੈਦਾ ਹੋਈ ਸੀ। ਸੋ ਹਾਂ, ਬਹੁਤ।
ਫਿਲਮਾਂ 'ਚ ਵੀ ਵਧੀਆ ਕੀਤਾ ਜੀ ਤੁਸੀਂ, ਜਿਵੇਂ ਪੰਜਾਬੀ ਫਿਲਮਾਂ 'ਚ ਬਹੁਤ
ਹਾਂ, ਗਾਇਆ ਬਹੁਤ ਹੈ ਮੈਂ। ਮੈਨੂੰ ਐਕਟਿੰਗ ਦਾ ਇੰਨਾ ਸ਼ੌਕ ਨਹੀਂ ਸੀ ਕਿਉਂਕਿ
ਨਹੀਂ, ਅਦਾਕਾਰੀ ਵੀ ਤੁਸੀਂ ਵਧੀਆ ਕਰਦੇ ਰਹੇ ਹੋ ਨਾਲ, ਜਿਹੜੀ ਫਿਲਮਾਂ 'ਚ ਰਾਣੋ 'ਚ ਤਾਂ ਬੜੀ ਉਹ।
ਹਾਂ, ਬਸ ਉਹ ਸਾਫ ਸੁਥਰਾ ਜਿਹਾ ਰੋਲ ਸੀ ਤਾਂ ਕਰ ਲਿਆ। ਮਾਨ ਸਾਹਿਬ ਨੇ ਲਿਖਤਾ ਸੀ, ਬਹੁਤ ਵਧੀਆ।
ਚਲੋ ਸਾਰਿਆਂ ਦੀ ਗੱਲ ਕਰੀਏ।
ਮੇਰਾ ਉਹ ਦੇਖ ਕੇ ਨਾ ਵੀ ਗੁੱਡੋ ਇਹ ਕਰ ਲੱਗੀ।
ਹਾਂਜੀ।
ਰਣਜੀਤ ਜੋ ਵੀ ਮੇਰਾ ਨਾਮ। ਹਾਂਜੀ, ਨਹੀਂ, ਰਾਣੋ ਚ, ਰਾਣੋ ਸੀ।
ਰਾਣੋ।
ਸੈਦਾ ਜੋਗਣ ਪਹਿਲਾਂ।
ਸੈਦਾ ਜੋਗਣ।
ਤੇ ਉਹਨਾਂ ਨੇ ਮੇਰੇ ਸੁਭਾਅ ਦੇ ਮੁਤਾਬਕ ਹੀ ਉਹ ਕੀਤਾ ਸੀ।
ਰਾਣੋ ਬਾਅਦ ਚ ਆਈ ਹੈ।
ਸਤੀਸ਼ ਕੌਲ ਹੁੰਦਾ ਸੀ ਸਾਡਾ।
ਦਰੀ ਵਿਛਾ ਕੇ ਥੱਲੇ ਜੀ।
ਅੱਛਾ ਜੀ।
ਤੇ ਹਾਂ, ਥੱਲੇ ਦਰੀ ਵਿਛਾ ਕੇ ਮੈਕ ਲਾ ਕੇ ਉੱਚੀ ਜਗ੍ਹਾ ਤੇ ਸਟੇਜ ਬਣਾ ਲੈਣੀ, ਥੱਲੇ ਲੋਕਾਂ ਨੇ ਨੀਵੇਂ ਥਾਂ ਬਹਿ ਜਾਣਾ।
ਬੀਬੀ ਆਂਹਦੇ ਨਾ ਲੱਕੜ ਤੇ ਬੰਨ੍ਹ ਕੇ, ਲੱਕੜ ਤੇ ਉਹ ਮੈਕ ਬੰਨ੍ਹ ਲਏ ਰੁਮਾਲ ਨਾਲ।
ਹਾਂਜੀ। ਲੋਕੀ ਨਾ ਜੀ, ਅਸੀਂ ਤੁਹਾਨੂੰ ਕਈ ਸਿਆਣਾ ਬਜ਼ੁਰਗਾਂ ਇਹ ਆਮ ਸੁਣਦੇ ਰਹੇ ਹਾਂ। ਲੋਕ ਨਾ ਜੀ ਦੁਪਹਿਰੇ ਸੀਗੇ ਰੂੜੀਆਂ ਤੇ ਬੈਠ ਜਾਂਦੇ ਸੀ, ਰੂੜੀਆਂ ਤੇ। ਵੇਖੋ ਤੁਸੀਂ, ਗੋਹਾ ਹੁੰਦਾ ਸੀ, ਰੂੜੀਆਂ ਦੇ ਗੋਹੇ ਤੇ ਬੈਠ ਜਾਂਦੇ ਸੀ।
ਸੌਣ ਦਾ ਮਹੀਨਾ ਗਾਣਾ, ਜੋ ਸੌਣ ਦਾ ਮਹੀਨਾ ਪੈਂਦੀ ਤੀਆਂ 'ਚ ਧਮਾਲ ਵੇ।
ਬੀਬਾ ਜੀ, ਇੱਕ ਤੁਹਾਡੇ ਯਾਦ ਹੋਊ, ਕਿਸੇ ਖਾੜੇ 'ਚ ਸਦੀਕ ਸਾਹਿਬ ਨੇ ਪੈਰ ਕਿਤੇ ਤੁਹਾਡਾ ਮਿੱਧਿਆ ਤੇ ਉਹ ਇੱਕ ਬੰਦਾ ਉਹਦੇ ਨਾਲ ਮਾਰ ਟਿਕ ਪੈ ਗਿਆ ਵੀ ਤੂੰ ਯਾਰ ਇੰਨਾ ਕੋਮਲ ਉਹ ਸੀ, ਇੱਧਰ ਪਸ਼ੂਆਂ ਵਾਂਗੂ ਐਂ ਕਰਦਾ। ਜਮਾਂ ਦੇਖਣ ਦੀ ਗੱਲ, ਕੋਈ ਬੰਦਾ ਕੋਲੇ ਦੱਸੇ ਮੈਨੂੰ। ਆਂਹਦੇ ਯਾਰ ਵੀ ਮੰਨ ਲਓ ਇੰਨਾ ਸਤਿਕਾਰ ਕਰਦੇ ਸੀਗੇ ਜੀ, ਵੇਖੋ।
ਇੱਕ ਮੈਂ ਹੋਰ ਤੁਹਾਨੂੰ ਗੱਲ ਸੁਣਾਉਣਾ ਉਧਰ ਦੀ ਗੜ੍ਹਸ਼ੰਕਰ ਦੀ ਜੀ। ਉਹਨੇ ਬੰਦੇ ਨੇ ਗੱਲ ਸੁਣਾਈ ਵੀ ਪਹਿਲੇ ਦਿਨ ਮੈਂ ਨੌਕਰੀ ਤੇ ਗਿਆ।
ਅੱਛਾ ਜੀ।
ਪਹਿਲੇ ਦਿਨ ਹੀ ਮੁਹੰਮਦ ਸਦੀਕ ਦਾ ਤੇ ਰਣਜੀਤ ਕੌਰ ਦਾ ਗੜ੍ਹਸ਼ੰਕਰ ਦੇ ਵਿੱਚ ਖਾੜਾ ਸੀ।
ਅੱਛਾ ਜੀ।
ਤੇ ਮੈਂ ਕਿਹਾ ਖਾੜਾ ਵੀ ਜ਼ਰੂਰ ਸੁਣਨਾ ਤੇ ਨੌਕਰੀ ਵੀ ਪਹਿਲੇ ਦਿਨ।
ਹਾਂ।
ਤੇ ਆਹ ਮੈਂ ਚਲਿਆ ਗਿਆ, ਚਲਿਆ ਗਿਆ ਜਾਂ ਜਿੱਥੇ ਖਾੜਾ ਲੱਗਾ ਸੀ, ਰਸ਼ ਇੰਨਾ ਵੀ ਕਿਸੇ ਪਾਸੇ ਦੀ ਥਾਂ ਨਾ ਥਿਆਵੇ ਬੀਬਾ ਨੂੰ ਵੇਖਣ ਲਈ।
ਐਂ ਹੁੰਦਾ ਸੀ ਜੀ।
ਕਿਸੇ ਪਾਸੇ ਇੱਕ ਢੇਰੀ ਸੀ ਰੇਤੇ ਦੀ। ਆਂਹਦਾ ਮੇਰੇ ਤੋਂ ਜਿਹੜਾ ਇੱਕ ਬੰਦਾ ਹੋਰ ਸੀ, ਉਹ ਉੱਪਰ ਚੜ੍ਹ ਜੇ, ਉਹ ਢਲ ਜੇ, ਮੈਂ ਚੜ੍ਹ ਜਾਂ, ਫਿਰ ਢਲ ਜੇ। ਅਸੀਂ ਰੇਤੇ ਤੇ ਕਿੰਨਾ ਚਿਰ ਹੀ ਗਏ।
ਹਾਂਜੀ।
ਫੇਰ ਆਂਹਦਾ ਫੇਰ ਨਾ ਗੱਲ ਬਣੀ। ਫੇਰ ਆਂਹਦਾ ਮੈਂ ਉੱਥੇ ਪੁੱਛਿਆ ਵੀ ਇਹਨਾਂ ਦੀ ਗੱਡੀ ਕਿੱਥੇ ਖੜ੍ਹੀ ਆ? ਉਹ ਆਂਹਦੇ ਜੀ ਉਹ ਉੱਧਰਲੇ ਪਾਸੇ ਗੱਡੀ ਖੜ੍ਹੀ ਆ। ਫੇਰ ਗੱਡੀ ਦੇ ਕੋਲੇ ਖੜ੍ਹ ਗਿਆ, ਜਦੋਂ ਖਾੜਾ ਹਟਿਆ ਉਦੋਂ ਉਹਨਾਂ ਨੂੰ ਦੇਖ ਕੇ ਫੇਰ।
ਹਾਂ, ਇਹ ਵੀ ਹੁੰਦਾ ਸੀ।
ਬੰਦੇ ਨੇ ਵੀਡੀਓ 'ਚ ਦੱਸਿਆ।
ਅਸੀਂ ਤੇ ਬਰਾੜ ਸਾਹਿਬ ਗੱਲਾਂ ਕਰਦੇ
ਕਿਹੜੀ ਸੀਟ ਤੇ ਬੈਠਦੇ ਆ, ਮੈਂ ਉਸੇ ਪਾਸੇ ਖੜ੍ਹਨਾ।
ਵੀ ਅਸੀਂ ਨਾ ਜਦੋਂ ਆਉਂਦੀ ਗੱਡੀ ਉਦੋਂ ਹੀ ਖੁਰ ਵਢਾਉਂਦੇ ਜਾਂਦੇ ਤੇ ਫਿਰ ਤੋਰਨ ਜਾਂਦੇ, ਫਿਰ ਖੁਰ ਵਢਾਉਂਦੇ ਜਾਂਦੇ ਜੀ, ਤੁਹਾਨੂੰ ਵੇਖਣ ਨੂੰ ਹੀ।
ਇੱਕ ਵਾਰੀ ਨਾ ਜੀ, ਸ਼ਾਇਦ ਤੁਹਾਡੇ ਨਾਲ ਯਾਦ ਹੋਵੇ ਜੀ, ਸਾਡੇ ਯਾਰ ਅਸੀਂ ਨਰੂਆਣੇ ਖਾੜਾ ਦੇਖਣ ਚਲੇ ਗਏ ਜੀ। ਨਰੂਆਣਾ ਪਿੰਡ ਜੀ। ਤੁਸੀਂ ਨਾ ਉਹਨਾਂ ਦੇ ਘਰ ਰੁਕੇ ਕੇ ਆ ਗਏ ਜੀ। ਤੇ ਲੋਕ ਮੀਂਹ ਪੈ ਰਿਹਾ ਸੀਗਾ, ਕੋਈ ਗੱਡੀ ਨਹੀਂ ਸੀ ਤੇ ਲੋਕ ਨਾ ਜੀ ਉਹਨਾਂ ਦੇ ਘਰ ਬੰਨੀ ਨੂੰ ਚੱਲ ਪਏ।
ਤੇ ਗੱਲ ਉਹਨਾਂ ਦੀ ਗਲੀ, ਜਿਵੇਂ ਆਹ ਗਲੀ ਹੈ ਜੀ ਆਪਣੀ, ਗਲੀ ਦੇ ਅਖੀਰ ਤੇ ਜਾ ਕੇ ਘਰ ਸੀ। ਜਦੋਂ ਉੱਧਰੋਂ ਵਾਪਸ ਆਏ ਨਾ ਸਦੀਕ ਸਾਹਿਬ ਤੇ ਬੀਬਾ ਜੀ ਤੁਰ ਕੇ ਆਏ, ਤੇ ਗਲੀ ਦੇ ਵਿਚਾਲੇ ਇੱਕ ਨਾਲੀ ਜਿਹੀ ਸੀ ਚਿੱਕੜ ਵਾਲੀ, ਉਹਦੇ ਵਿੱਚ ਲੋਕ ਧੱਕਾ ਪੈਣ ਲੱਗ ਗਏ। ਲੋਕਾਂ ਨੂੰ, ਕਾਫੀ ਬੰਦਿਆਂ ਨੂੰ ਕਿਹਾ ਲੋਕਾਂ ਨੇ ਵੀ ਭਾਈ ਤੁਸੀਂ ਇਸ ਤਰ੍ਹਾਂ ਨਹੀਂ ਕਰਨੀ ਯਾਰ, ਧੱਕਾ ਮੁੱਕੀ ਨਾ ਕਰੋ, ਧੱਕਾ ਮੁੱਕੀ ਨਾ ਕਰੋ। ਪਰ ਲੋਕ ਕਿਉਂ ਹਟਦੇ ਜੀ, ਉਹਨਾਂ ਟਾਈਮਾਂ 'ਚ ਇਹੋ ਜਿਹੇ ਸੀ ਹਾਲਾਤ, ਵੇਖਣ ਦੇ ਮਾਰੇ ਦੁਨੀਆ ਉੱਤੇ ਚੜ੍ਹਦੀ ਆਉਂਦੀ ਹੁਣ।
ਉਦੋਂ ਚੱਲ ਕੇ ਵੇਖਣ ਨੂੰ ਤਰਸਦੇ ਸੀ।
ਸਦੀਕ ਸਾਹਿਬ ਨੇ ਨਾ ਜੀ ਕੱਢ ਕੇ ਰਿਵਾਲਵਰ ਤੇ ਖੜ ਗਿਆ। ਆਂਹਦਾ ਆਓ ਕਿਹੜਾ ਆਉਂਦਾ ਗਾਹਾਂ, ਤੇ 10-10 ਕਦਮਾਂ ਪਿੱਛੇ ਡਿੱਗੇ। ਅਸੀਂ ਆਖਿਆ ਹੁਣ ਵੀ ਤਾਂ ਖੜੇ ਹੀ ਹੋ ਲੋਕੋ, ਸਬਰ ਹੀ ਕਰ ਲਓ ਸਾਰੇ। ਇਹ ਉਹ ਗੱਲਾਂ ਸਾਰੀਆਂ ਯਾਦ ਆ ਜੀ ਹਜੇ।
ਸਦੀਕ ਸਾਹਿਬ, ਸਦੀਕ ਸਾਹਿਬ ਦਾ ਰੋਹਬ ਬਹੁਤ ਸੀ।
ਕੋਈ ਜੇ ਕੋਈ ਪੁਰਾਣੀ ਯਾਦ ਕੋਈ ਤੁਹਾਡੇ?
ਹਾਂਜੀ ਹਾਂਜੀ।
ਉਹਦੇ ਗੁੱਸੇ ਨਾਲ ਵਹਿੰਦੇ ਸੀ, ਐਂ ਲੱਗਦਾ ਪਤਾ ਨਹੀਂ ਕੀ ਕਰ
ਇੱਕ ਮਿੰਟ ਭਾਜੀ, ਇੱਕ ਮਿੰਟ ਜੀ।
ਅਸੀਂ ਨਾ ਜੀ, ਮੇਰਾ ਨਾਮ ਸੁਖਦੇਵ ਸਿੰਘ ਲੁਹਾਰਾ ਜੀ।
ਨਾਮ ਕੀ ਹੈ ਜੀ ਤੁਹਾਡਾ, ਕਿਹੜਾ ਪਿੰਡ ਆਪਣਾ? ਅੱਛਾ ਜੀ, ਹਾਂ,
ਅਸੀਂ ਨਾ ਜੀ 1977 ਚ ਰਜਿੰਦਰਾ ਕਾਲਜ ਪੜ੍ਹਦੇ ਸੀ ਬਠਿੰਡੇ, ਤੇ ਫਰਵਰੀ 1978 ਚ ਸਾਡੇ ਪਿੰਡ ਦਿਉਣ ਉਹਨਾਂ ਦਾ ਅਖਾੜਾ ਲੱਗਾ ਸੀਗਾ ਸਦੀਕ ਸਾਹਿਬ ਦਾ।
ਹਾਂਜੀ,
ਬੀਬੀ ਵਾਲੇ ਬਹੁਤ ਅਖਾੜੇ ਸੁਣੇ, ਅਖਾੜਾ ਤਾਂ ਰਾਮਪੁਰੇ ਤੱਕ ਨਹੀਂ ਛੱਡਦੇ ਸੀ ਮੇਰੀ ਗੱਲ ਨੂੰ। ਤੇ ਉੱਥੇ ਉਹ ਬਾਹਰ ਆਏ ਸੀਗੇ, ਭਲਿਆ ਰੁੱਕਾ ਪਿੰਡ ਆਪਣੇ ਵਿੱਚ ਵਾਧਾ ਹੋ ਗਿਆ, ਉਹ ਰਿਕਾਰਡ ਨਹੀਂ ਆਇਆ ਸੀ। ਇੱਕ ਛੱਡ ਮੇਰੀ ਬਾਂਹ ਮਿੱਤਰਾ ਕੱਢਣੋਂ ਪਈ ਫੁਲਕਾਰੀ ਫਿਲਮ ਬਣਾਇਆ ਕਰਾਈ, ਇਹ ਤਿੰਨ ਵਾਰੀ ਲਵਾਇਆ ਅਖਾੜੇ 'ਚ ਉਦੋਂ। ਬਹੁਤ ਹੋਰ ਵੀ ਗਾਣੇ ਬੜੇ ਸੀ, ਹੁਣ ਮੇਰੇ ਦਿਮਾਗ 'ਚ ਨਹੀਂ ਆਉਂਦੇ, ਜਿਹੜੇ ਨਵੇਂ ਹੀ ਲਾਏ ਸੀ, ਰਿਕਾਰਡ ਨਹੀਂ ਹੋਏ ਸੀ।
ਅੱਛਾ ਜੀ ਜੀ।
ਫਰਵਰੀ 1978 ਚ ਦਿਉਣ ਉਦੋਂ ਆ, ਹੁਣ ਤਾਂ ਆਟਾ ਵੀ ਬਣ ਗਿਆ
ਲਾਇਆ ਸੀ ਬਾਹਰੇ ਬਾਹਰੇ।
ਬਾਹਰ
ਰੌਣਕ ਜੀ।
ਹਾਂ,
ਬਾਹਰ ਫਿਰਦੀ ਇੱਥੇ।
ਹੁਣ ਮੇਰੇ
ਇੱਕ ਵਾਰੀ ਸਕੂਲ ਕੋਲੇ
ਗੋਰਾ ਚਿੱਟਾ
ਯਾਦ ਨਹੀਂ ਬਹੁਤ
ਵੀ ਲੱਗਿਆ ਸੀ।
ਮੈਥੋਂ ਚੁੰਨੀ ਲਾਲ ਰੰਗ ਦੀ, ਇਹ ਜਿਹੇ ਬਹੁਤ ਸਾਰੇ ਸੱਤ ਰਿਕਾਰਡ ਤੇ ਇਕੱਠੇ ਲਾਏ ਸੀਗੇ ਜੀ ਲਗਾਤਾਰ, ਸੱਤ
46 ਸਾਲ ਹੋ ਗਏ ਉਸ ਗੱਲ ਨੂੰ।
ਬਾਹਰੋਂ ਭਿੱਜ ਕੇ ਚਰਖੇ ਭਿੱਜ ਗਈਆਂ ਭਾਬੀਏ
ਗੀਤ ਇਕੱਠੇ
ਸਦੀਕ ਸਾਹਿਬ ਨੇ।
ਪੂਣੀਆਂ, ਇਹ ਗਾਣਾ ਲਾਇਆ।
ਬਥੇਰੇ ਬਹੁਤ ਗਾਣੇ ਉਦੋਂ ਨਵੇਂ ਲਾਏ ਸੀ।
ਜੋ ਅਸੀਂ ਦੇਖਣ ਗਏ ਸੀਗੇ ਜੀ ਉਹ।
ਫਿਰ 1982 ਚ ਮੇਰੇ ਵਿਆਹ ਵੇਲੇ ਖੜਾ ਲਾਇਆ ਇਹਨਾਂ ਨੇ ਲੁਹਾਰੇ
ਅੱਛਾ,
ਅਸੀਂ ਵੀ ਨਾ ਜੀ ਸਕੂਲੋਂ
ਬਜੱਤਰ ਦੀ ਗਲੀ,
ਤੁਹਾਡੇ ਵਿਆਹ
ਭੱਜੇ ਆਉਂਦੇ 1976 ਚ, ਮੈਂ ਨੌਵੀਂ ਚ ਪੜ੍ਹਦਾ ਸੀ, ਫੋਰਥ ਕਲਾਸ ਸੀ,
ਬਜੱਤਰ ਦੀ ਗਲੀ ਉਦੋਂ ਰਿਕਾਰਡ ਹੋਈ ਹੋਈ ਸੀਗੀ ਸਾਡੇ ਪਿੰਡ ਵਾਲੀ ਬਜੱਤਰ ਦੀ।
ਉਦੋਂ ਕਿਹੜੇ ਕਿਹੜੇ ਗੀਤ ਮਕਬੂਲ ਸੀ ਜ਼ਿਆਦਾ?
ਤੇ ਬੈਠੇ ਬਹਾਨੇ ਲੱਗਿਆ ਖਾੜਾ ਸੀ, ਪੇਪਰ ਛੱਡ ਕੇ ਭੱਜੇ।
ਉਦੋਂ ਮਕਬੂਲ ਸੀਗੇ ਜੀ
ਇੱਕ ਮੈਂ ਰੇਸ਼ਮ ਸਿੰਘ।
ਜੰਗ ਸ਼ਰਮੀਲੇ ਦੇ ਗਾਣੇ ਸਾਰੇ।
ਹਾਂਜੀ,
ਪਹਿਲੇ ਪਹਿਰ ਨੂੰ ਚੰਨ ਚੜ੍ਹ ਜਾਂਦਾ, ਪਿਛਲੇ ਪਹਿਰ ਨੂੰ ਤਾਰੇ, ਇੱਕ ਪੈਂਦੀ ਐ ਛਣਕ ਮੇਰੀ ਵੰਗ ਵੇ, ਮੇਰੇ ਜੇਠ ਦੀ ਗਿੱਚੀ ਤੇ ਲੋਕੋ ਛਿੱਤਰਾਂ ਦਾ ਮੀਂਹ ਵਰਦਾ।
ਹਾਂ,
ਜਿੰਨੇ ਸਾਰਾ ਰਿਕਾਰਡ ਇੱਕੋ ਹੀ ਆਇਆ ਸੀ LP, ਸਾਰੇ ਸ਼ਰਮੀਲੇ ਦੇ ਰਿਕਾਰਡ ਹੀ ਲਾਏ ਸੀ।
ਹੂੰ,
ਅਜੇ ਰਿਕਾਰਡ ਨਹੀਂ ਆਇਆ ਸੀ, ਬਾਅਦ ਚ ਆਇਆ ਰਿਕਾਰਡ ਉਹ।
ਠੀਕ।
ਮੇਰੇ ਕੋਲ ਪਈ ਹੈ ਐਲਬਮ ਵੀ, ਇਹਨਾਂ ਨੂੰ ਫੋਟੋ ਭੇਜਣੀ ਬੀਬੀ ਜੀ ਨੂੰ।
ਮੈਨੂੰ ਇੱਕ ਤੁਸੀਂ ਵੀਡੀਓ ਹੈ ਤੁਹਾਡੇ ਕੋਲ ਅਖਾੜੇ ਦੀ?
ਉਦੋਂ ਵੀਡੀਓ ਬਣਦੀਆਂ ਨਹੀਂ ਹੁੰਦੀਆਂ ਸੀ, ਐਲਬਮ ਵੀ ਬਲੈਕ ਐਂਡ ਵਾਈਟ ਹੈ।
ਉਦੋਂ ਬਣਾਈ ਨਹੀਂ ਸੀ, ਫੋਟੋ ਹੋਣਗੀ। ਅੱਛਾ, ਚੱਲ ਮੈਂ ਕਿਤੇ ਆਉਂਗਾ ਤੁਹਾਡੇ ਕੋਲ ਬਲੈਕ ਐਂਡ ਵਾਈਟ।
ਕੋਈ ਨਹੀਂ, ਆ ਜਾਓ ਜਦੋਂ ਮਰਜ਼ੀ, ਮੇਰਾ ਨੰਬਰ ਲੈ ਲਓ, ਜਦੋਂ ਮਰਜ਼ੀ ਆ ਜਾਓ। ਮੈਂ ਤਾਂ ਤੁਹਾਨੂੰ ਜਾਣਦਾ ਚੰਗੀ ਤਰ੍ਹਾਂ, ਤੁਹਾਡੇ ਅਖਬਾਰਾਂ 'ਚ ਆਰਟੀਕਲ ਪੜ੍ਹਦਾ ਰਹਿੰਦਾ ਮੈਂ।
ਠੀਕ, ਧੰਨਵਾਦ ਜੀ। ਬੀਬਾ ਜੀ, ਮੈਂ 30 35।